ਮੁੱਖ ਮੰਤਰੀ ਦਾ ਪਿੰਡ ਆ, ਸਾਡੇ ਪਿੰਡ ਦੇ ਦੀ ਭੁਗਦੀ ਨਹੀਂ ਹੈਗੀ ਬਾਈ ਕਿਸੇ ਦੀ। ਹੈ ਅਸੀਂ ਕੀ ਕੀ ਮੁੱਖ ਮੰਤਰੀ ਨੂੰ ਚੱਟਾਂਗੇ ਅਸੀਂ? ਗਿਆਨ ਮਾਨ ਉਰੇ ਗੇੜਾ ਦੇ ਕੇ ਮੁੜ ਗਿਆ, ਉਹ ਕੀ ਕਰਕੇ ਗਿਆ ਬਾਈ? ਕੁਛ ਨਹੀਂ ਕਰਕੇ ਗਿਆ। ਹੈ ਫੋਟੋਆਂ ਖਿੱਚ ਕੇ ਲੈ ਜਾਂਦੇ ਨੇ, ਕੱਲ ਡਿਪਟੀ ਮੈਡਮ ਫੋਟੋਆਂ ਖਿੱਚ ਕੇ ਲੈ ਗਈ। ਐਸਐਚਓ ਸਾਹਿਬ ਨਾਲ ਗੱਲ ਹੋਈ ਹੋਈ ਹੈ, ਉਹਦਾ ਹੋਈ ਹੋਈ ਹੈ। ਬਾਈ ਚਲਾ ਯਾਰ, ਚਲਾ ਯਾਰ, ਤੂੰ ਚਲਾ ਯਾਰ, ਅਸੀਂ ਖੜੇ ਆ। ਤੂੰ ਚਲਾ ਯਾਰ, ਅਸੀਂ ਖੜੇ ਆ। ਉਹ ਮੈਂ ਉਹ ਮੈਂ ਖੜਾ ਹਾਂ, ਲੈ ਰੋਕੋ ਕਿਹੜਾ ਰੋਕਦਾ ਆ? ਖੜਾ ਜੱਟ, ਰੋਕੋ ਕਿਹੜਾ ਰੋਕਦਾ? ਐਸਐਚਓ ਸਾਹਿਬ ਕਹਿੰਦੇ ਆਪੀ ਬੰਦ ਕਰ ਲਓ, ਅਸੀਂ ਆਪ ਕਰਕੇ ਆਏ ਬੰਦ। ਪ੍ਰਸ਼ਾਸਨ ਸਾਡੇ ਨਾਲ ਕੋਈ ਨਹੀਂ ਤੁਰਦਾ। ਹੈਲੋ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਸੀਂ ਖੜੇ ਆ ਪਿੰਡ ਸਤੌਜ, ਅਸ- ਪਿੰਡ ਡੁੱਬਦਾ ਸੀ ਬਾਈ। ਇੱਧਰ ਡਰੇਨ ਪੱਟ ਰਹੇ ਸੀਗੇ, ਮੁਲਾਜ਼ਮਾਂ ਨੇ ਆ ਕੇ ਰੋਕੀ ਹੈਗੀ ਜੇਸੀਬੀ, ਕਹਿੰਦੇ ਵੀ ਸਾਨੂੰ ਆਗਿਆ ਲੈਣੀ ਪਊਗੀ। ਜਿਹੜੇ ਪ- ਪਿੱਛੇ ਹੋਰ ਪਿੰਡਾਂ ਨੇ ਰੋਡ ਪੱਟਦੇ, ਸੜਕਾਂ ਪੱਟਦੀਆਂ, ਉਹਦੀ ਆਗਿਆ ਕਿਸੇ ਨੇ ਲਈ ਨਹੀਂ। ਸਾਡਾ ਸਾਡਾ ਪਿੰਡ ਸਤੌਜ ਮੁੱਖ ਮੰਤਰੀ ਦਾ ਪਿੰਡ ਆ, ਸਾਡੇ ਪਿੰਡ ਦੇ ਦੀ ਭੁਗਦੀ ਨਹੀਂ ਹੈਗੀ ਬਾਈ ਕਿਸੇ ਦੀ। ਹੈ ਅਸੀਂ ਕੀ ਕੀ ਮੁੱਖ ਮੰਤਰੀ ਨੂੰ ਚੱਟਾਂਗੇ ਅਸੀਂ? ਹੈ ਸਾਰੇ ਪਿੱਟ ਕੇ ਗਏ, ਸਾਡੇ ਪਿੰਡ ਭਗਵੰਤ ਮਾਨ ਦੀ ਵੀ ਨਹੀਂ ਚੱਲਦੀ ਬਾਈ। ਦੇਖੋ, ਧਰਮਾ ਥਾਣੇ 'ਚ ਨਹੀਂ ਚੱਲਦੀ ਹੈਗੀ। ਹੈ ਆ ਸਾਡੇ ਬਾਰੀ ਕਹਿੰਦੇ ਅਸੀਂ ਆਗਿਆ ਲੈਣੀ ਆ, ਕੀ ਗੱਲ ਹੈ? ਹੁਣ ਲਓ ਅੱਗੇ ਆ ਖੜੇ ਨੇ ਸਬ ਇੰਸਪੈਕਟਰ ਸਾਹਿਬ, ਇਹਨਾਂ ਨੇ ਰੋਕੀ ਆ। ਹੈ ਜੀ, ਆ ਦੇਖੋ ਕੀ ਗੱਲਬਾਤ ਆ, ਜਿਹੜੀ ਪਹਿਲਾਂ ਉਧਰ ਪੱਟੀਆਂ ਗਈਆਂ ਨੇ ਕਿਸੇ ਦਾ ਆਉਣੀ ਆ, ਸਰ ਨੇ ਰੋਕ ਰਿਹਾ।
ਮਨਜ਼ੂਰੀ ਇਹਨਾਂ ਨੇ ਦਵਾਈਆਂ ਨਹੀਂ।
ਓ ਬਾਈ, ਓ ਇੱਕ ਮਿੰਟ ਗੱਲ ਸੁਣੋ, ਫਿਰ ਤੁਹਾਨੂੰ ਮੁੱਖ ਮੰਤਰੀ ਦਾ ਸਤੌਜ ਦਾ ਕੀ ਕੀ ਫਾਇਦਾ ਆਇਆ, ਦੱਸੋ ਯਾਰ। ਉਹ ਖੜ ਜਾ ਉੱਥੇ। ਓ ਓ ਯਾਰ, ਇੱਕ ਮਿੰਟ, ਉੱਥੇ ਯਾਰ।
ਇੱਕ ਮਿੰਟ ਗੱਲ ਸੁਣ, ਇੱਕ ਮਿੰਟ ਗੱਲ ਸੁਣ। ਮੈਂ ਕਿਹੜਾ ਪੌੜਿਆਂ ਤੂੰ ਕਿਉਂ ਕਿਉਂ ਕਰੀ ਜਾਣਾ ਓਏ? ਤੂੰ ਕੱਲ ਉੱਥੇ ਜਾ ਕੇ ਨਹੀਂ ਤੂੰ ਉੱਥੇ ਉੱਥੇ ਤੋਂ ਮੁੰਡੇ ਉਹਦਾ ਪੜਦੇ ਜੀ ਬੋਲੇ ਤੂੰ ਮੇਰੇ ਮਗਰ ਉੱਥੇ ਉੱਥੇ ਨਾਲੇ ਤੇ
ਕਿੱਥੇ ਨਹੀਂ ਹੈ? ਕਿੱਥੇ ਕਿੱਥੇ ਨਹੀਂ ਹੈ? ਕਿੱਥੇ? ਹੈਲੋ, ਸਾਰੇ ਬੋਲੇ ਨੇ ਯਾਰ।
ਮੈਂ ਕਹਿੰਦਾ ਮੈਂ ਦੱਸ ਤੂੰ ਯਾਰ ਉਹ ਕਰੀ ਜਾਂਦਾ ਇਹ ਕਿ ਮੈਂ ਮੈਂ ਤੇ ਦੇਣਾ ਤੇਰਾ ਕੁਛ ਨਹੀਂ। ਮੈਂ ਕੱਲ ਉੱਥੇ ਬੰਦ ਮੰਗ ਰਹੀ ਹਾਂ ਉੱਥੇ ਕੋਲੇ।
ਪ੍ਰਸ਼ਾਸਨ ਰੋਕ ਰਿਹਾ ਬਾਈ, ਕਰਾਓ। ਹਾਂ, ਕਾਹਦੇ ਵਾਸਤੇ ਰੋਕੀ ਆ? ਹੁਣ ਲੋਕਾਂ ਵਾਸਤੇ ਆਗਿਆ ਨਹੀਂ ਹੈਗੀ। ਭੈਣ ਚੋ ਬਈ ਯਾਰ, ਮੁੱਖ ਮੰਤਰੀ ਦੇ ਪਿੰਡ ਦਾ ਕੀ ਫਾਇਦਾ ਹੋਇਆ ਹੈ? ਨਹੀਂ, ਕੱਲ ਕਿੱਥੇ ਦੀ ਐਸਡੀਐਮ ਦੀ? ਸਾਡੇ ਪਿੰਡ ਡਿਪਟੀ ਮੈਡਮ ਆਏ, ਐਸਡੀਐਮ ਹੈ, ਕੋਈ ਹੱਲ ਨਹੀਂ ਹੋਇਆ। ਧਰਮਗੜ੍ਹ ਦੇ ਨੂੰ ਕਹਿੰਦੇ ਖੋਲੋ, ਅਸੀਂ ਪੰਜ ਜਾਣੇ ਬੰਦ ਕਰਾ ਕੇ ਆਇਆਂਗੇ, ਪੰਜ ਜਾਣੇ ਬੰਦ ਕਰਾ ਕੇ ਆਏ ਅਸੀਂ ਨੇ। ਉਹ ਚਲਾਓ ਯਾਰ, ਯਾਰ ਪਾਪਾ ਬਾਪ ਪੱਟਾਂਗੇ ਯਾਰ, ਚਲਾਓ, ਕੋਈ ਆਗਿਆ ਨਹੀਂ ਲੈਣੀ ਯਾਰ।
ਜਿਹਨੇ ਰੋਕੀ ਆ ਉਹਨੂੰ ਕਹੋ ਯਾਰ,
ਉਹ ਫਿਰ ਇਹਨਾਂ ਦੀ ਵੀਡੀਓ ਬਣਾ ਰਿਹਾ।
ਫਿਰ ਇਹ ਤਾਂ ਇਹਨੂੰ ਕਿਉਂ ਲੜੀ ਜਾਂਦੇ?
ਇਹਨੂੰ ਤਾਂ ਕਿਹਾ ਨਹੀਂ ਕੁਛ, ਤੈਨੂੰ ਕਿਹਾ ਕੁਛ? ਮੈਂ ਕਰਿਆ ਨਹੀਂ।
ਇਹਨੂੰ ਗੱਲ ਤਾਂ ਕਰ ਲੈਣੀ।
ਹੁਣ ਨੂੰ ਤਾਂ ਫੋਨ ਲਾ ਫੋਨ ਲੱਗ ਲੱਗ ਜਾਂਦਾ ਹੁਣ ਨੂੰ ਤਾਂ। ਕਿਹਨੇ ਅੱਗੇ ਲੈ ਲਈ?
ਕੋਈ ਆਗਿਆ ਨਹੀਂ ਲੈਂਦਾ, ਕੋਈ ਹੋਰ ਨਹੀਂ ਲੈਂਦਾ।
ਆਪਾਂ ਪਟਾ ਦੇਣੇ।
ਓਏ ਉਹਦੇ ਮਗਰ ਪਈ ਤਾਂ ਇਹਨੇ
ਦੋ ਵਾਰੀ।
ਬਈ। ਮੁੱਖ ਮੰਤਰੀ ਹੋਣ ਦੇ ਨਾਂ ਤੇ ਵੀ ਸਾਡੇ ਪਿੰਡ ਦੀ ਕੋਈ ਸੁਣਵਾਈ ਨਹੀਂ ਹੈਗੀ ਬਈ। ਕੀ ਕਰੋਗੇ? ਸਾਡੇ ਪਿੰਡ ਦੇ ਜੀ ਮੁੱਖ ਮੰਤਰੀ ਹੋਣ ਦੇ ਨਾਂ ਤੇ ਵੀ ਕੋਈ ਸੁਣਵਾਈ ਨਹੀਂ। ਦੇਖੋ ਸਾਰੇ ਲੋਕ ਹੋਣੇ ਕਿਉਂ ਰੋਕ ਰਹੇ ਨੇਗੇ? ਕੀ ਗੱਲਬਾਤ ਹੈ? ਆ ਗਿਆਨਮਾ ਗਿਆਨਮਾਨ ਨੂੰ ਰੋਆ ਕੇ ਮੁੜ ਕੇ ਗਿਆ ਬਈ। ਕਿੱਥੇ ਆ ਗਿਆਨਮਾਨ? ਕਿੱਥੇ ਆ ਗਿਆਨਮਾਨ? ਉਰੇ ਗੇੜਾ ਦੇ ਕੇ ਮੁੜ ਗਿਆ। ਉਹ ਕੀ ਕਰਕੇ ਗਿਆ ਬਾਈ? ਕੁਛ ਨਹੀਂ ਕਰਕੇ ਗਿਆ ਹੈ। ਫੋਟੋਆਂ ਖਿੱਚ ਕੇ ਲੈ ਜਾਂਦੇ ਨੇ। ਕੱਲ ਡਿਪਟੀ ਮੈਡਮ ਫੋਟੋਆਂ ਖਿੱਚ ਕੇ ਲੈ ਗਈ।
ਆਪਦੀ ਪਾਈਪ ਲਾਈਨ ਦਾ ਮਾਰਾ ਆਇਆ ਸੀ।
ਹੈ ਆਪਦੀ ਪਾਈਪਲਾਈਨ ਦਾ ਮਾਰਾ ਆਇਆ ਸੀ, ਮੇਰੀ ਪਾਈਪਲਾਈਨ ਨਾ ਪੱਟੀ ਜਾਵੇ। ਉਰੇ ਆ ਕੇ ਮੁੜ ਗਿਆ ਬਾਈ ਉਹ। ਕੀ ਗੱਲਬਾਤ ਹੈ ਇੱਥੇ ਹੈ? ਜੇਸੀਬੀ ਚਲਾਓ, ਰੋਕੋ ਜਿਹੜਾ ਰੋਕਦਾ ਬਾਈ। ਚਲਾਓ, ਇਹ ਕਈਆਂ ਨਾਲ ਪੱਟਾਂਗੇ ਨਹੀਂ। ਪੱਟੋ ਆਪਣਾ ਸੀਐਮ ਦੇ ਪਿੰਡ ਵਾਸਤੇ ਪਊਗੀ ਹੈ। ਸੀਐਮ ਦੇ ਪਿੰਡ ਵਾਸਤੇ ਆਗਿਆ ਨਹੀਂ, ਆਗਿਆ ਲੈ ਲਓ।
ਆ ਸਾਰੀਆਂ ਸੜਕਾਂ
ਪੱਟੋ ਪੱਟੋ ਯਾਰ, ਸਾਰੀਆਂ ਪੱਟਦੀਆਂ ਯਾਰ।
ਕਣਕਾਂ ਵਾਲੀ ਤੋੜਾ ਵਾਲੀ ਸਾਰੀਆਂ ਸੜਕਾਂ ਪੱਟੀਆਂ ਪਈਆਂ ਨੇ।
ਪੱਟੋ ਯਾਰ। ਕੀ ਗੱਲ ਹੈ ਇਹ?
ਰਾਤ ਦੇ ਰਾਤ ਫੜਿਆ ਕੇ ਤੌਰ ਤੇ ਪਿੰਡ ਡੁੱਬਣ ਤੇ ਹੋ ਰਿਹਾ।
ਆ ਚਲਾਤੀ ਬਈ, ਕਿਸੇ ਦੀ ਆਗਿਆ ਤੋਂ ਬਗੈਰ ਹੀ ਚਲਾਈ ਆ ਨਾਲੇ।
ਆਪ ਚਲਾਈ ਅਸੀਂ ਨੇ ਆਪਣੇ ਦਮ ਤੇ ਚਲਾਈ ਆ।
ਆਪਦੇ ਦਮ ਤੇ ਚਲਾਈ ਆ, ਆਪਦੇ ਦਮ ਤੇ ਚਲਾਈ ਆ।
ਕੋਈ ਸਰਪੰਚ ਨਹੀਂ ਉਰੇ, ਕੋਈ ਮੈਂਬਰ।
ਹਾਂ, ਨਾਲੇ ਨਾਲੇ ਆ ਦੇਖੋ ਜੀ, ਆਗਿਆ ਆਗਿਆ ਲੈ ਰਹੇ ਨੇ। ਐਸਐਚਓ ਸਾਹਿਬ ਨਾਲ ਗੱਲ ਹੋਈ ਹੋਈ ਹੈ, ਉਹਦਾ ਹੋਈ ਹੋਈ ਹੈ। ਬਾਈ ਚਲਾ ਯਾਰ, ਚਲਾ ਯਾਰ, ਤੂੰ ਚਲਾ ਯਾਰ, ਅਸੀਂ ਖੜੇ ਆ। ਤੂੰ ਚਲਾ ਯਾਰ, ਅਸੀਂ ਖੜੇ ਆ। ਉਹ ਮੈਂ ਉਹ ਮੈਂ ਖੜਾ ਹਾਂ, ਲੈ ਰੋਕੋ ਕਿਹੜਾ ਰੋਕਦਾ। ਆ ਖੜਾ ਜੱਟ, ਰੋਕੋ ਕਿਹੜਾ ਰੋਕਦਾ। ਚਲਾਓ, ਰੋਕੋ ਕਿਹੜਾ ਰੋਕਦਾ। ਮੈਂ ਖੜਾ ਯਾਰ, ਰੋਕੋ ਕਿਹੜਾ ਰੋਕਦਾ। ਰੋਕੋ ਕਿਹੜਾ ਰੋਕੂਗਾ। ਪੱਟੀ ਚੱਲ, ਪੱਟੀ ਚੱਲ।
ਕੋਈ ਨਹੀਂ, ਕੋਈ ਨਾ। ਕੀ ਲੋੜ ਕਾਹਦੇ ਵਾਸਤੇ ਰੋਕਦੇ ਜੀ?
ਓਏ ਯਾਰ, ਮੁੱਖ ਮੰਤਰੀ ਦਾ ਕੀ ਫਾਇਦਾ ਹੋਇਆ ਯਾਰ? ਉਰੇ ਕਹਿੰਦੇ ਪਿੰਡ ਸਾਡੇ ਕੁੱਟ ਕੁੱਟੂਗਾ ਕਹਿੰਦੇ ਸਾਨੂੰ ਪਿੰਡ।
ਉਹਦੀ ਯਾਰ ਬਾਤ ਹੀ ਕਰਵਾਓ ਕਹਿ ਕੇ ਪਹਿਲਾਂ ਤਾਂ ਸਾਰੇ ਜਾਣੇ ਬਾਈ ਤਾਂ ਨੱਕਾ ਆਪਣੀ ਬੰਦ ਕਰਾਉਂਦੇ ਸਾਨੂੰ।
ਨਹੀਂ। ਅਸੀਂ ਅਸੀਂ ਬੰਦ ਕਰਕੇ ਆਏ ਆ। ਐਸਐਚਓ ਸਾਹਿਬ ਕਹਿੰਦੇ ਆਪੀ ਬੰਦ ਕਰ ਲਓ, ਅਸੀਂ ਆਪ ਕਰਕੇ ਆਏ ਆ ਬੰਦ।
ਸਾਡੇ ਨਾਲ ਇੱਕ ਬੰਦਾ
ਪ੍ਰਸ਼ਾਸਨ ਸਾਡੇ ਨਾਲ ਕੋਈ ਨਹੀਂ ਤੁਰਦਾ। ਅਸੀਂ ਤਾਂ ਤਾਂ ਕਰਦੇ ਆ, ਜੇ ਸਾਡੀ ਸੁਣਵਾਈ ਹੋਵੇ ਅਸੀਂ ਪਿੱਟੀਏ ਨਾ ਸਰ।
ਉਰੇ ਆ ਗਿਆ।
ਉੱਪਰ ਚਲਾ ਯਾਰ, ਚਲਾ ਯਾਰ, ਚਲਾਓ ਚਲਾਓ। ਅਸੀਂ ਪੰਜ ਜਾਣੇ ਦੀ ਕੱਲ ਸਾਡੇ ਕਈਆਂ ਮਾਰਦੇ ਹੋ, ਅਸੀਂ ਬੰਦ ਕਰਕੇ ਆਏ ਆ।
ਪਾਣੀ ਤੁਹਾਡਾ ਅਜੇ ਵੀ ਨਹੀਂ ਪੈਣਾ।
ਪੱਟ ਯਾਰ, ਪੱਟ।
ਪਾਣੀ ਅਜੇ ਵੀ ਨਹੀਂ ਪੈਣਾ, ਉਹਦਾ ਪਾਣੀ ਅਜੇ ਵੀ ਨਹੀਂ ਪੈਣਾ।